ਪੂਰਾ ਉਹ ਤੇ ਬੱਦਲਾਂ 'ਚ ਮਿਲਿਆ ਪਿਆ। ਥੱਕ ਗਏ ਬੰਦੇ ਭਾਈ ਸਾਹਿਬ। ਲਓ ਬਾਈ, ਆਪਾਂ ਗੋਬਿੰਦ ਘਾਟ ਤੋਂ ਤੁਰ ਪਏ ਆ ਹੇਮਕੁੰਟ ਸਾਹਿਬ ਦੇ ਰਸਤੇ। ਅੱਜ ਸਾਰਾ ਦਿਨ ਲੱਗ ਜੂਗਾ ਰਸਤੇ 'ਚ ਹੀ ਆਪਾਂ ਨੂੰ। ਤੇ ਰਾਤੀ ਇੱਥੇ ਸਰਾਂ ਮਿਲ ਗਈ ਰਹਿਣ ਨੂੰ, ਥੱਲੇ ਗੱਦੇ ਵਿਛਾ ਕੇ ਲੰਮੇ ਪੈ ਗਏ ਆਪਾਂ। ਕਮਰੇ ਬਹੁਤ ਜ਼ਿਆਦਾ ਮਹਿੰਗੇ ਇੱਥੇ, 3-3, 4-4 ਹਜ਼ਾਰ ਰੁਪਈਏ ਦਾ ਕਮਰਾ। ਇੱਥੇ ਚੜ੍ਹਾਈ ਚੜ੍ਹਨੇ ਹੁਣ। ਇਹ ਥੋੜ੍ਹਾ ਟਾਈਮ ਹੀ ਹੋਇਆ ਤੇ ਉਹਨਾਂ ਨੂੰ ਸਾਹ ਚੜ੍ਹ ਵੀ ਗਿਆ। ਚਾਹ ਪਾਣੀ ਪੀ ਲਿਆ ਆਪਾਂ ਤੇ ਮਾਰਨਿੰਗ ਉੱਠ ਕੇ ਇੱਕ ਵਾਰੀ ਨਹਾ ਨੂਹ ਲਿਆ ਸੀ ਤੇ ਹੁਣ ਆਪਾਂ ਤੁਰ ਪਏ ਆ। 5 ਵੱਜ ਗਏ ਆ। ਲੈ ਵੀ ਆਪਾਂ ਕਰਾ ਲਈ ਆ ਗੱਡੀ ਹੁਣ। 50 ਰੁਪਏ ਸਵਾਰੀ ਹੈ ਨਾ?
50 ਹੀ ਹੈ ਨਾ ਸਵਾਰੀ।
50 ਰੁਪਏ। ਹਾਂ ਦੇਖ। ਚੱਲ ਪਰੇ ਮਾੜਾ। ਚਲੋ ਵਾਧੂ ਆ ਯਾਰ, ਨੌ ਬੰਦੇ ਘੱਟ ਥੋੜ੍ਹੀ ਆ।
यार, नहीं जा रही तो हमारा क्या कसूर है अब?
वेट करना पड़ेगा, क्या करें?
ਭਰਾਵਾ, एक सब संगत जोड़े में आई है, एक एक।
ऐसे बैठ जाते ना, मैं अपने हिसाब से बिठाते हैं, हम मैनेज करते हैं। अब भीड़ होता, क्या करें?
ਆਂਹਦਾ 10 ਸਵਾਰੀਆਂ ਪਾਉਣੀਆਂ ਮੈਂ।
ਬਸ ਸਾਡੇ ਨਹੀਂ ਖਲੋਤੇ ਰਹਿਣਾ।
उनको पूछो, आंटी को जाएंगे।
ਉਹ ਆਂਟੀ ਕੱਲੀ ਕਿੱਥੇ ਚੱਲ ਜੇ, ਘਰ ਵਾਲੇ ਨੂੰ ਛੱਡ ਕੇ?
एक बंदा, एक एक सवारी।
ਉਹਦੇ ਵਿੱਚ ਅਸੀਂ ਇਹਨਾਂ ਦੇ ਗੋਲੀ ਵੱਜ ਗਈ ਨਾ, ਤੇਜ਼ ਨਹੀਂ ਸੀ।
ਲਓ ਵੀ ਹੁਣ ਜਾਵਾਂਗੇ ਆਪਾਂ ਗਾੜੀ ਤੁਰ ਕੇ। ਟੈਕਸੀ ਤੋਂ ਆਪਾਂ ਉਤਰ ਗਿਆ ਤੇ ਹੁਣ ਸਾਰਾ ਰਾਹ ਜਿਹੜਾ ਤੁਰ ਕੇ ਆ ਗਾੜੀ। ਲਓ ਵੀ ਸਮਾਨ ਮਹਿੰਗਾ ਹੁੰਦਾ ਜਾਂਦਾ ਜਿੰਨਾ ਆਪਾਂ ਉੱਤੇ ਜਾਈ ਜਾਈਏ। ਥੋੜ੍ਹਾ ਉੱਤੇ ਆਏ ਤੇ 40 ਰੁਪਏ ਦੀ ਬੋਤਲ ਤੇ ਹੋਰ ਉੱਤੇ ਜਾਵਾਂਗੇ ਤੇ 100 ਰੁਪਏ ਦੀ ਬੋਤਲ ਆ। ਫੜੋ ਫਿਰ ਯਾਰ ਇੱਕ ਇੱਕ ਬੋਤਲ। ਆ ਆਪਣੇ ਨਾਲੋਂ ਜ਼ਿਆਦੀਆਂ ਡਾਂਗਾਂ ਹੀ ਉੱਥੇ। ਇੱਥੇ ਕੋ ਬਣਾਈ ਆ। ਲੱਗ ਗਿਆ ਨਾ, ਲੱਗ ਗਿਆ ਨਾ।
ਪਰੌਂਠਾ, ਚਾय, ਕੋਲਡ ਡਰਿੰਕ, ਪਰੌਂਠਾ ਲੈ ਲਓ।
ਆਂਦਾ ਹੀ ਇੱਕ ਯਾਰ ਪਾਣੀ ਦੀ ਬੋਤਲ।
ਰਸਤੇ 'ਚ ਕੰਮ ਆਊਗਾ ਬਾਬਾ ਜੀ, ਪਾਣੀ ਲੈ ਜਾਓ ਉਰੇ, ਰਸਤੇ 'ਚ ਕੰਮ ਆਊਗਾ।
ਕਿੰਨੇ, 40 ਰੁਪਈਏ ਦੀ? 40 ਰੁਪਈਏ ਦੀ ਬੋਤਲ। ਉੱਪਰ ਕਿੰਨੇ ਦੀ ਆ?
60, 80।
ਨਹੀਂ, ਤਾਂ ਸਭ ਤੋਂ ਉੱਪਰ 80 ਰੁਪਈਏ।
80, 100।
कौन सी ਟੌਫੀ?
ਬਿਸਕੁਟ ਦੇ ਦਈਏ?
ਬਿਸਕੁਟ।
ਰੋਜ਼ਾ ਵੀਰ ਰਹਿਣ ਦੇ।
ਕਿਹੜੇ 10 ਰੁਪਏ ਕਟਾਉਣੀ? ਕਿੰਨੇ ਵੀ? ਲੱਲਾ 10 ਰੁਪਏ ਕਟਾ ਦਿੰਦਾ ਮੈਂ, ਕਿਹੜੇ ਲੈਣੇ ਈ? ਤੇ ਇੱਥੋਂ ਤੱਕ ਆਉਂਦੇ ਆ ਮੋਟਰਸਾਈਕਲ, ਗੱਡੀਆਂ, ਗਾੜੀ ਫਿਰ ਸਾਰੀ ਯਾਤਰਾ ਪੈਦਲ ਆ। ਇੱਥੇ ਲਵਾ ਲੈਂਦੇ ਆ, ਪਰਚੀ ਕੱਢਦੇ। ਸਮਾਨ ਬਹੁਤ ਮਹਿੰਗਾ ਇੱਥੇ, ਡਬਲ ਡਬਲ ਰੇਟ ਆ, ਉੱਪਰ ਟ੍ਰਿਪਲ ਹੋ ਜਾਂਦਾ ਜਾ ਕੇ।
ਕਹਿੰਦਾ ਉਹ ਘਰੇ।
ਉਹ ਡੰਡੀ ਪਵੇ ਠਾਹ ਨੂੰ। ਉਹ ਡੰਡੀ ਪਵੇ ਠਾਹ ਨੂੰ।
ਪਹਾੜਾਂ ਦਾ ਰਸਤਾ ਖਰਾਬ ਵੀ ਬੜਾ ਵਾ, ਸੜਕਾਂ, ਤੇ ਠੰਡ ਵੀ ਬਹੁਤ ਆ ਉੱਪਰ, ਤੇ ਚੜ੍ਹਾਈ ਵੀ ਬਹੁਤ ਆ। ਸਾਹ ਚੜ੍ਹ ਗਿਆ, ਥੋੜ੍ਹਾ ਹੀ ਤੁਰੇ ਹਾਲੇ। ਵੀਡੀਓ ਆਪਣੀ। ਆਂਟੀ, ਸਾਬਣ ਹੈਗਾ?
ਭਾਦੀ ਭਾਦੀ ਤੁਰਿਆ ਜਾਵੇ ਨਾ।
ਲਓ ਬਈ, ਆਪਾਂ ਰੁਕੇ ਹਾਂ ਇੱਥੇ ਪਰੌਂਠੇ ਖਾਣ, ਤੇ ਪਰੌਂਠਾ ਇੱਥੇ ਇੱਕ ਆ 60 ਰੁਪਈਆਂ ਦਾ, ਤੇ ਮੈਗੀ ਵੀ 60 ਰੁਪਈਆਂ ਦੀ। ਜੇ ਤੁਸੀਂ ਆ ਰਹੇ ਜੇ ਹੇਮਕੁੰਟ ਸਾਹਿਬ ਤੇ ਆਪਣਾ ਮੈਗੀ ਤੇ ਲੈ ਕੇ ਆਇਆ ਕਰੋ ਨਾ, ਇੱਕ ਨਿੱਕਾ ਜਿਹਾ ਸਟੋਰ ਮਿਲਦਾ, ਉਹ ਲੈ ਆਇਆ ਕਰੋ, ਕਿਉਂਕਿ ਇੱਥੇ ਬਹੁਤ ਮਹਿੰਗਾ। ਅਜੇ ਸ਼ੁਰੂਆਤ ਹੀ ਹੋਈ ਆ, ਥੋੜ੍ਹਾ ਹੀ ਚੜ੍ਹੇ ਹਲੇ 4-5 ਕਿਲੋਮੀਟਰ, ਤੇ ਟ੍ਰਿਪਲ ਗੁਣਾ ਜਿਹੜਾ ਰੇਟ ਵਧ ਗਿਆ ਚੀਜ਼ਾਂ ਦਾ, ਤੇ ਬਾਅਦ ਚ ਜਿਹੜਾ ਵਾ ਹੋਰ ਹੋ ਜਾਣਾ ਵਾ ਅਗਾੜੀ ਤੇ ਕਈ ਗੁਣਾ ਜ਼ਿਆਦਾ, 10 ਗੁਣਾ ਜ਼ਿਆਦਾ ਰੇਟ ਹੋ ਜਾਣਾ ਚੀਜ਼ਾਂ ਦਾ। 100 ਰੁਪਏ ਦੀ ਬੋਤਲ ਆ ਜਿਹੜੀ 15 ਰੁਪਈਆਂ ਦੀ ਮਿਲਦੀ ਥੱਲਿਓਂ। ਸੋ ਆਪਣਾ ਰੋਟੀ ਪਾਣੀ ਦਾ ਪ੍ਰਬੰਧ ਕਰਕੇ ਆਇਓ, ਇੱਥੇ ਬਹੁਤ ਮਹਿੰਗਾ ਜੇ ਉੱਪਰ ਸਮਾਨ। ਆਹ ਪਰੌਂਠਾ ਵੀ ਨਾਰਮਲ ਜਿਹਾ ਰੋਟੀ ਵਰਗਾ ਹੀ ਆ। ਆਪਣੇ ਡਬਲ ਪਰੌਂਠਾ ਹੁੰਦਾ ਨਾ, ਪਰੌਂਠਾ ਵੀ ਨਾਰਮਲ ਜਿਹਾ, ਬਿਲਕੁਲ ਬਿਲਕੁਲ ਪਤਲਾ ਜਿਹਾ ਪਰੌਂਠਾ ਤੇ ਰੇਟ ਵੀ 60 ਰੁਪਏ। ਲਓ ਵੀ ਪਰੌਂਠੇ ਪਰੌਂਠੇ ਖਾ ਕੇ ਆਪਾਂ ਫੇਰ ਤੁਰ ਪਏ ਹੁਣ। ਹੁਣ ਜਾਵਾਂਗੇ ਲਗਾਤਾਰ ਹੀ ਗੋਬਿੰਦ ਧਾਮ ਤੱਕ। ਸੁਣਿਆ ਖੜਾ। ਨਹੀਂ, ਹੁਣ ਉਤਰਾ ਨਾਰਮਲ ਜਿਹੀ ਆਈ ਆ, ਉੱਥੋਂ ਜ਼ਿਆਦਾ ਹੀ ਹੋਣਾ ਜਿਸ ਮੋੜ ਜਿਹਾ ਸੀ। ਗੋਪੀ, ਸਾਹ ਚੜ੍ਹਿਆ ਪੂਰਾ।
ਪਰ ਹਾਰਨਾ ਨਹੀਂ।
ਹਾਰਨਾ ਨਹੀਂ, ਹਾਰ ਨਹੀਂ ਮੰਨਣੀ।
ਹਾਰ ਨਹੀਂ ਮੰਨਣੀ।
ਵੀਰ ਜੀ, ਫੋਟੋ ਖਿੱਚਣਾ ਮਨਾ ਹੈ। ਬਾਹਰ ਖੋਤੀ ਆ। ਆ ਕਿੰਨੇ ਦੀ ਬੋਤਲ ਹੈ?
80 ਰੁਪਈਆਂ ਦੀ।
80 ਰੁਪਈਆਂ ਦੀ ਬੋਤਲ ਹੈ। ਉੱਪਰ ਉੱਪਰ ਜਾ ਕੇ ਰੇਟ ਵਧਦਾ ਜਾਂਦਾ ਹੁਣ। ਕੈਂਟੀਨ ਇਹ ਕਿੰਨੇ ਦੀ, ਉਤਰਾ ਕਿੰਨੇ ਦੀ ਹੈ? 35 ਦੀ ਆ। ਇੱਕ ਮਿੰਟ, ਰੇਟ ਲਿਖਿਆ ਹੋਣਾ ਇੱਥੇ। ਲਓ ਜੀ, ਬੈਠੇ ਆਪਾਂ ਤਾਂ ਉੱਪਰ ਚੜ੍ਹਾਈ ਜ਼ਿਆਦੀ ਆ, ਤੇ ਤਾਂ ਨੂੰ ਮਤਲਬ ਕਿ ਜ਼ਿਆਦਾ ਚੜ੍ਹਨਾ ਪੈਂਦਾ ਤੇ ਸਾਹ ਬੜਾ ਚੜ੍ਹਿਆ ਵਾ। ਹੌਲੀ ਹੌਲੀ ਕਰਕੇ ਜਾਵਾਂਗੇ, ਜਾਵਾਂਗੇ ਤੁਰ ਕੇ, ਪਰ ਸਾਹ ਲੈ ਲੈ ਕੇ। ਸ਼ਾਲੀ, ਕਿੱਦਾਂ, ਲੱਤਾਂ ਸੈੱਟ ਆ?
ਲੱਤਾਂ ਸੈੱਟ।
ਆ ਪਾਣੀ ਦੀਆਂ ਬੋਤਲਾਂ ਲਾਈਆਂ ਸੀ ਮਗਰ ਆਵੇ, ਕਿੱਟਾਂ 'ਚ ਪਾਈਆਂ ਵਾ। ਪਾਣੀ ਦਾ ਹੀ ਆਸਰਾ ਇੱਥੇ, ਕਿਉਂਕਿ ਇੱਧਰ ਕਿਹੜਾ ਪੰਜਾਬ ਆ ਵੀ ਇੱਕ ਗੱਲ ਇੱਧਰ ਵੇਖੀ ਆ ਵੀ ਪੰਜਾਬ 'ਚ ਮੰਨ ਲਓ ਕਈ ਥਾਵਾਂ ਤੇ ਲੰਗਰ ਲੱਗਦੇ, ਪਰ ਇੱਧਰਲੇ ਲੋਕ ਜਾਂ ਇੱਧਰ ਲੰਗਰ ਲਿਆਉਣਾ ਥੋੜਾ ਉੱਪਰ ਮੁਸ਼ਕਲ ਆ, ਕਿਉਂਕਿ ਨਾ ਕੋਈ ਸੰਦ ਆਉਂਦਾ ਇੱਧਰ, ਤਾਂ ਕਰਕੇ ਨਾ ਤਾਂ ਕੋਈ ਪਾਣੀ ਦਾ ਪ੍ਰਬੰਧ ਹੈ ਤੇ ਨਾ ਹੀ ਕੋਈ ਲੰਗਰ ਆ। ਜੋ ਕੁਝ ਵੀ ਮੁੱਲ ਹੀ ਲੈਣਾ ਪੈਂਦਾ ਤੇ ਮੁੱਲ ਵੀ ਤਿਗਣਾ ਚੌਗਣਾ 10 ਗੁਣਾ ਜ਼ਿਆਦਾ ਰੇਟ ਆ ਇੱਥੇ ਚੀਜ਼ਾਂ ਦਾ। ਜਿਹੜੀ 35 ਦੀ ਬੋਤਲ ਆ ਠੰਡੇ ਦੀ, ਉਹ 80 90 ਦੀ ਆ। ਤੇ ਪਾਣੀ ਦੀ ਬੋਤਲ ਜਿਹੜੀ 15 ਦੀ, ਉਹ 60 ਰੁਪਈਆਂ ਦੀ, 40 ਦੀ, 80 ਦੀ ਉੱਪਰ ਮਿਲਣੀ ਹੁਣ 100 ਦੀ। ਤੇ ਜਿਨ੍ਹਾਂ ਤੋਂ ਨਹੀਂ ਤੁਰਿਆ ਜਾਂਦਾ, ਉਹਨਾਂ ਵਾਸਤੇ ਪ੍ਰਬੰਧ ਆ ਖੱਚਰਾਂ ਦਾ, ਹੈਲੀਕਾਪਟਰ ਦਾ, ਲੇਕਿਨ ਜ਼ਿਆਦਾ ਸੰਗਤ ਜਿਹੜੀ ਤੁਰ ਕੇ ਹੀ ਜਾਣ ਡਈ ਆ। ਆ ਫਿਰ ਜਿਨ੍ਹਾਂ ਤੋਂ ਮੁੱਲ ਕੇ ਨਹੀਂ ਚੱਲਿਆ ਜਾਂਦਾ, ਉਹ ਫਿਰ ਇਦਾਂ ਸਵਾਰੀ ਕਰ ਲੈਂਦੇ ਆ। ਤੇ ਬਾਕੀ ਸਾਹ ਲੈ ਲੈ ਕੇ ਜਿਹੜਾ ਵਾ ਉਹ ਤੁਰੇ ਜਾਂਦੇ ਹੌਲੀ ਹੌਲੀ। नहीं, ये गिलास 80 का है, ये वाला। ये 100 का है, 80 वाला कौन सा है? अच्छा, डिस्काउंट होता है। ਓਏ, ਉਹ ਨਹੀਂ, ਸਿੰਪਲ, ਸਿੰਪਲ। ਅੱਜ 80 ਰੁਪਏ ਦਾ ਗਲਾਸ, 100 ਰੁਪਏ ਦਾ ਗਲਾਸ ਆ, ਮਹਿੰਗਾ ਤੇ ਨਹੀਂ, ਪੰਜਾਬ ਆਪਣੇ ਮਿਲਦਾ, ਆਪਣੇ 50 ਦਾ ਮਿਲਦਾ। ਇਹ ਉੱਪਰ ਆ। ਮੀਂਹ ਆ ਗਿਆ ਜੀ, ਮੀਂਹ ਆ ਗਿਆ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਇਦਾਂ ਦਾ ਰਸਤਾ ਲਗਾਤਾਰ ਹੀ ਮਤਲਬ ਕਿ ਤਾਂਹ ਚੜ੍ਹਾਈ ਵਾਲਾ ਹੀ ਆਉਣ ਡਿਆ ਵਾ ਤੇ 3-4 ਕਿਲੋਮੀਟਰ ਰਹਿ ਗਿਆ ਗੋਬਿੰਦ ਧਾਮ। 3-4 ਕਿਲੋਮੀਟਰ ਤੇ ਅਗਾੜੀ 6-7 ਕਿਲੋਮੀਟਰ ਹੋਣਾ ਸ਼੍ਰੀ ਹੇਮਕੁੰਟ ਸਾਹਿਬ। ਹੁਣ ਗੋਬਿੰਦ ਧਾਮ ਜਾ ਕੇ ਕਰੀ ਦੇਖਾਂਗੇ, ਟਾਈਮ ਹੋਇਆ ਤੇ ਫੇਰ ਮੱਥਾ ਟੇਕਣ ਜਾਵਾਂਗੇ, ਨਹੀਂ ਤੇ ਫਿਰ ਕੱਲ ਜਾਵਾਂਗੇ। ये कितने पैसे ऊपर के, धाम तक, धाम तक कितने पैसे?
इसका?
नहीं, नहीं, वो तो इसका कितना है और बड़े का मेरे जितने कितना है?
आपका जो है 5000।
5000? और इसका?
इसका 1600 मिल जाएगा।
कितना?
1600।
1600?
1600, 1600।
1600, हाँ। 5000। भारी शाली।
5000, 1600।
5000 ਥੋੜਾ ਹੈ।
ਮਾਰੇ ਚੱਲ ਤੂੰ।
ਨਹੀਂ, ਨਹੀਂ।
ਪੰਜਾਬੀ ਮਹਾਂ।
ਜਦੋਂ ਰੁਕ ਜਾਈਦਾ ਨਾ।
ਪੰਜਾਬੀ ਮਹਾਂ।
ਓਏ, ਪਰਾਂ ਆ।
ਨਹੀਂ, ਜਦੋਂ ਰੁਕ ਜਾਈਏ ਨਾ ਤਾਂ ਸਰੀਰ ਠੰਡਾ ਹੋ ਜਾਂਦਾ, ਫੇਰ ਠੰਡ ਜਿਹੀ ਬੜੀ ਲੱਗਣ ਲੱਗ ਪੈਂਦੀ ਆ। ਤੁਰੇ ਜਾਈਏ ਫੇਰ, ਜੇ ਤੁਰੇ ਜਾਈਏ ਤੇ ਫੇਰ ਸੈੱਟ ਰਹਿੰਦਾ ਵਾ, ਜੇ ਬਹਿ ਜਾਈਏ ਤੇ ਸਰੀਰ ਪੀੜਾਂ ਜਿਹੀ ਨਿਕਲਣ ਲੱਗ ਪੈਂਦੀ ਆ ਤੇ ਠੰਡਾ ਹੋ ਜਾਂਦਾ ਸਰੀਰ।
ਅਜੇ ਵੀ ਬਾਈ 1-1.5 ਘੰਟੇ ਦਾ ਰਾਹ ਰਹਿ ਗਿਆ ਵਾ। ਥੱਲੇ ਕਈ ਵਾਰ ਫਿਰ ਨੀਚੇ ਨੂੰ ਆਈਦਾ, ਕਈ ਵਾਰ ਉੱਪਰ ਨੂੰ ਜਾਣਾ ਤੇ ਬਹੁਤ ਔਖਾ, ਨੀਚੇ ਨੂੰ ਆਉਣਾ ਥੋੜਾ ਸੌਖਾ ਵਾ। ਫਿਰ ਉੱਪਰ ਜਾਈਦਾ ਉਦੋਂ ਤੇ ਬਹੁਤ ਸਾਹ ਚੜਦਾ ਵਾ। ਤੇ ਹੁਣ ਫੇਰ ਚੜਾਈ ਜਿਹੜੀ ਆ ਉੱਪਰ ਨੂੰ ਆ ਗਈ ਆ। ਅਜੇ ਬਰਫ਼ ਨਹੀਂ ਪੈਣੀ ਮਤਲਬ ਕਿ ਸ਼ੁਰੂ ਹੋਈ, ਅਜੇ ਬਰਫ਼ ਵਾਲੇ ਪਹਾੜ ਗਾੜੀ ਆਉਣਗੇ। ਅਜੇ ਤਾਂ ਸਿੱਧੇ ਜਾਣ ਡਏ ਰਸਤੇ ਤੇ। ਪੰਜਾਬੀ ਢਾਬਾ ਆ ਗਿਆ ਫੇਰ, ਪਰ ਚੀਜ਼ਾਂ ਉਹ ਇੱਥੇ ਬਹੁਤ ਮਹਿੰਗੀਆਂ।
ਇੱਧਰ ਮੈਡੀਕਲ ਐ ਨੂੰ ਜਾਣਾ ਆਪਾਂ।
ਚੱਲ ਜਾਂਦੇ ਨਾ ਫਿਰ ਸਿੱਧਾ ਰਸਤਾ।
ਐਨੂੰ ਜਾਣਾ ਵਾ।
ਇੱਧਰ ਆ, ਇੱਧਰ ਆ। ਐਨੂੰ ਜਾਣਾ ਕਿ ਇੱਧਰ ਜਾਣਾ ਵਾ? ਬਾਥਰੂਮ ਦੇ 20 ਰੁਪਏ ਲੈਂਦੇ ਆ, ਭਾਵੇਂ ਬਾਥਰੂਮ ਹੀ ਕਰਨਾ ਉਹਦੇ 20 ਰੁਪਏ।
ਪ੍ਰਧਾਨ, 2 ਮਿੰਟ ਕੁਰਸੀ ਤੇ।
ਬਾਰਿਸ਼ ਸ਼ੁਰੂ ਹੋ ਗਈ ਆ ਤੇ ਆਪਾਂ ਇਹ ਥੱਲੇ ਹੋਏ ਮਾੜਾ ਤਰਪਾਲ ਜਿਹੀ ਦੇ। ਹੁਣ ਆਵੇ ਜਿਸ ਤਰ੍ਹਾਂ ਮੰਨ ਲਓ ਬਰਫ਼ ਵਾਲੇ ਪਹਾੜ ਵੀ ਥੋੜੇ ਥੋੜੇ ਨਾ, ਉਹਦੇ ਬਰਫ਼ ਵਾਲੇ ਪਹਾੜ ਵੀ ਨਜ਼ਦੀਕ ਆ ਗਏ ਹੁਣ। ਵਾਟਰਫਾਲ ਬਹੁਤ ਤਗੜਾ ਇੱਧਰ ਦੇਖੋ। ਉੱਤੇ ਚੰਗੀ ਤਰ੍ਹਾਂ ਦਿਖ ਨਹੀਂ ਡਿਆ, ਰੁੱਖਾਂ ਦੇ ਓਹਲੇ ਆ, ਲੇਕਿਨ ਬਾਰਿਸ਼ ਬਹੁਤ ਆ ਗਈ ਆ। ਹੁਣ ਬਰਸਾਤੀ ਪਾਵਾਂਗੇ, ਫਿਰ ਅੱਗੇ ਚੱਲਾਂਗੇ ਆਪਾਂ। ਇੱਥੇ ਬਾਰਿਸ਼ ਦਾ ਏਦਾਂ ਪਤਾ ਨਹੀਂ ਲੱਗਦਾ ਵੀ ਕਦੋਂ ਬਾਰਿਸ਼ ਆ ਜੇ। ਹੁਣ ਇੱਕਦਮ ਹੀ ਆਉਣ ਲੱਗ ਪਈ ਆ। ਬੱਦਲ ਮਤਲਬ ਕਿ ਬੱਦਲ ਰਹਿੰਦੇ ਆ ਇੱਥੇ, ਸਵੇਰ ਤੋਂ ਹੀ ਬੱਦਲ ਆ ਤੇ ਲੇਕਿਨ ਮੌਸਮ ਸਹੀ ਸੀ, ਹੁਣ ਇੱਕਦਮ ਬਾਰਿਸ਼ ਆਉਣ ਲੱਗ ਪਈ ਆ। ਥੋੜੀ ਜਿਹੀ ਕੰਟਰੋਲ ਹੁੰਦੀ ਤੇ ਫਿਰ ਆਪਾਂ ਚੱਲਦੇ ਆ ਫਿਰ। ਬਾਈ ਮੀਂਹ ਜਿਹੜਾ ਤੇਜ਼ ਹੋ ਗਿਆ ਮਾੜਾ ਮਾੜਾ ਤੇ ਆਪਾਂ ਬਰਸਾਤੀ ਪਾ ਲਈ ਆ। ਪਰਨਾ ਛੋਟਾ ਬੰਨ੍ਹ ਲਿਆ ਕਿਉਂਕਿ ਉਹਦੇ ਨਾਲ ਫਿਰ ਆਉਣਾ ਨਹੀਂ, ਇੱਥੇ ਵੀ ਨਹੀਂ ਆਉਣ ਡਿਆ ਪੂਰਾ ਇੱਥੇ ਮੂੰਹ ਜਿਹਾ ਆਹ ਟੋਪੀ। ਤੇ ਮੀਂਹ ਜਿਹੜਾ ਤੇਜ਼ ਹੋਈ ਜਾਂਦਾ, ਪਰ ਰੁਕਣਾ ਨਹੀਂ ਆ, ਕਿਉਂਕਿ ਜੇ ਰੁਕ ਗਏ ਤੇ ਫਿਰ ਹਨੇਰਾ ਹੋ ਜਾਣਾ ਵਾ ਤੇ ਫਿਰ ਬਾਅਦ ਚ ਜਿਹੜੀ ਐਂਟਰੀ ਬੰਦ ਕਰ ਦਿੰਦੇ ਆ। ਰਾਹ ਵੀ ਬਹੁਤ ਖਰਾਬ ਆ, ਮੌਸਮ ਬਹੁਤ ਖਰਾਬ ਹੋ ਜਾਂਦਾ, ਤਾਂ ਕਰਕੇ ਫਿਰ। ਮੇਰੇ ਵੱਲ ਨਾ ਵੇਖਿਆ ਕਰੋ।
ਬਈ ਇੱਥੋਂ ਤੇ ਰਸਤਾ ਬਹੁਤ ਹੀ ਟਫ ਆਇਆ ਵਾ, ਤਾਂਹ ਨੂੰ ਹੀ ਆ ਜ਼ਿਆਦਾ, ਮਤਲਬ ਕਿ ਉੱਪਰ ਨੂੰ ਸਿੱਧਾ ਸਿੱਧਾ ਹੀ ਰਸਤਾ ਤੁਰਿਆ ਜਾਂਦਾ ਵਾ। ਇੱਥੋਂ ਉੱਪਰੋਂ ਲੈ ਕੇ ਨਾ ਆਹ ਚੀਜ਼ ਆ, ਉਹ ਰਸਤਾ ਵਾ, ਸਿੱਧਾ ਸਿੱਧਾ ਹੀ ਜਾਣਾ ਵਾ ਉੱਪਰ ਵੀ। ਹਲੇ ਮੀਂਹ ਵੀ ਪੈ ਰਿਹਾ ਵਾ ਤੇ ਰਸਤਾ ਬੜਾ ਟਫ ਆ। ਇੱਕ ਜੈਕਟ ਪਾ ਲਈ, ਗਰਮੀ ਲੱਗਣ ਡਈ ਅੰਦਰ, ਉੱਪਰ ਮੀਂਹ ਪੈਣ ਡਿਆ ਤੇ ਪਾਉਣੇ ਪੈਣੇ ਸੀ ਲੀੜੇ। ਇੱਥੋਂ ਆ ਕੇ ਜ਼ਿਆਦਾ ਥੋੜ੍ਹਾ ਜਿਹਾ ਮੰਦਾ ਹਾਲ ਹੋਇਆ ਵਾ, ਉਹਦਾ ਪਿੱਛੇ ਰਸਤੇ ਤੁਰੇ ਆਉਣ ਡਏ ਆ। ਅਜੇ ਵੀ ਪੁੱਛਿਆ ਸੀ ਤੋਂ ਵੀਰ ਤੋਂ ਤੇ ਕਹਿੰਦਾ ਸੀ ਵੀ 4-5 ਘੰਟੇ ਹੋਰ ਲੱਗਣੇ। ਅਸੀਂ ਤਾਂ ਕਿਹਾ ਵੀ ਥੋੜ੍ਹਾ ਹੀ ਰਹਿ ਗਿਆ ਵਾ, ਪਰ ਹਜੇ ਵੀ ਟਾਈਮ ਲੱਗ ਜਾਣਾ ਵਾ। ਥੱਕ ਗਏ ਬੰਦੇ, ਭਾਈ ਸਾਹਿਬ ਸਾਡੇ ਥੱਕ ਗਏ ਆ। ਗੁਰਪ੍ਰੀਤ। ਚੜ੍ਹਾਈ ਸਿੱਧੀ ਸਿੱਧੀ ਆ, ਇੱਥੋਂ ਬਹੁਤ ਟਫ ਆਇਆ ਕੰਮ। ਆੜੇ ਪਹਾੜ ਆ ਤੇ ਬੱਦਲਾਂ 'ਚ ਮਿਲੇ ਪਏ, ਮੈਂ ਕਿਹਾ ਨਾਲ ਹੀ ਮਿਲੇ ਪਏ ਬੱਦਲਾਂ ਦੇ। ਮੀਂਹ ਤੇਜ਼ ਹੁੰਦਾ ਜਾਂਦਾ ਬਾਈ, ਗਾੜੀ ਗਾੜੀ ਤੁਰੇ ਜਾਂਦੇ ਆ ਤੇ ਮੀਂਹ ਜਿਹੜਾ ਵੱਧਦਾ ਜਾਂਦਾ ਵਾ। ਪੈਣ ਮਾੜਾ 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 ਸਾਰੇ ਰਾਹ ਹੀ ਪੈਂਦਾ ਆਇਆ ਵਾ, ਲੇਕਿਨ ਇੱਥੇ ਆ ਕੇ ਥੋੜ੍ਹਾ ਜਿਹਾ ਵੱਧ ਗਿਆ ਵਾ ਹੁਣ। ਆ ਬੱਦਲ ਦੇਖੋ, ਆ ਪਹਾੜ ਦੇਖੋ ਤੇ ਬੱਦਲਾਂ ਹੀ ਲੱਗੇ ਪਏ ਆ। ਉਹ ਚੈੱਕ ਕਰੋ, ਬਹੁਤ ਉੱਪਰ ਆ ਗਏ ਆ, ਅਜੇ ਹੋਰ ਉੱਪਰ ਜਾਣਾ ਆਪਾਂ। ਆ ਬਈ ਮੀਂਹ ਜ਼ਿਆਦਾ ਵੱਧ ਗਿਆ ਥੋੜ੍ਹਾ ਜਿਹਾ ਤੇ ਇੱਥੇ ਹੁਣ ਆਰਾਮ ਕਰਨੇ ਆ। ਤੇ ਹੋਰ ਵੀ ਜਿਹੜੀ ਸੰਗਤ ਆ ਉਹ ਸਾਰੀ ਬੈਠੀ ਆ ਇੱਥੇ। ਨਹੀਂ ਨਹੀਂ, ਹੁਣ 1 ਕਿਲੋਮੀਟਰ ਰਹਿ ਗਿਆ ਸਾਰਾ, 1 ਕਿਲੋਮੀਟਰ ਰਹਿ ਗਿਆ ਤੇ ਘੰਟੇ ਇੱਕ ਦਾ ਰਾਹ ਵਾ, ਡੇਢ ਦਾ, ਜੇ ਲਗਾਤਾਰ ਤੁਰੇ ਜਾਈਏ ਤੇ। ਆਓ ਤੁਰੀਏ ਯਾਰ ਹੁਣ ਸਾਜਣ।
ਉੱਠੋ ਯਾਰ ਗੋਪੀ, ਉੱਠ।
ਆ ਗੋਪੀ, ਉੱਠੋ ਉੱਠੋ। ਉਹ ਕਿੱਟ ਲੈ, ਉੱਥੇ ਨਾ ਛੱਡ ਜੀਂ। ਉਹ ਕਿੱਟ ਫੜ ਲੈ ਆਪਣੀ। ਕੋਲ ਹੀ ਆ ਗਏ ਆ ਗੋਬਿੰਦ ਧਾਮ ਦੇ। ਇਹ 1 ਕਿਲੋਮੀਟਰ ਰਹਿ ਗਿਆ ਵਾ ਤੇ ਯਾਨੀ ਕਿ ਜੇ ਲਗਾਤਾਰ ਤੁਰੇ ਤੇ 1 ਘੰਟੇ ਦਾ ਰਾਹ ਵਾ। ਜੇ ਰੁਕ ਰੁਕ ਕੇ ਜਾਵਾਂਗੇ ਤੇ 1.5-2 ਘੰਟੇ। 1 ਕਿਲੋਮੀਟਰ ਰਹਿ ਗਿਆ ਹੁਣ। ਬੜੇ ਘੈਂਟ ਰਸਤੇ ਆਏ ਆ। ਜਿਹੜੇ ਵੀਰ ਨੇ ਆਉਣਾ ਵਾ ਤੇ ਆਪਣਾ ਪਾਣੀ ਪੂਣੀ ਦਾ, ਰੋਟੀ ਦਾ ਪ੍ਰਬੰਧ ਕਰਕੇ ਆਵੇ, ਕਿਉਂਕਿ ਬਹੁਤ ਮਹਿੰਗਾਈ ਆ ਉੱਪਰ। ਅਸੀਂ ਤੇ ਟੌਪ ਤੇ ਜਾਣਾ, ਉੱਥੇ ਤੇ ਬਹੁਤ ਜ਼ਿਆਦੀ ਆ। 40 ਦਾ ਕੱਪ ਦਿੱਤਾ। ਆ ਝਰਨੇ ਦਾ ਪਾਣੀ ਬਿਲਕੁਲ ਸਾਫ਼ ਆਉਣ ਡਿਆ, ਲੋਕ ਪੀਣ ਵੀ ਡਏ, ਸੰਗਤ ਇੱਥੋਂ ਪੀਣ ਵੀ ਡਈ ਪਾਣੀ, ਭਰ ਕੇ ਵੀ ਲੈ ਕੇ ਜਾਣ ਡਿਆ। ਮੀਂਹ ਫੇਰ ਤੇਜ਼ ਹੋ ਗਿਆ।
ਬਾਰਿਸ਼ ਬਹੁਤ ਜ਼ਿਆਦਾ ਤੇਜ਼ ਹੋ ਗਈ ਆ। ਅਸੀਂ ਤਾਂ ਬੈਠੇ ਆਂ ਵੀ ਚੱਲ ਤੁਰਦੇ ਆਂ, ਲੇਕਿਨ ਬਾਰਿਸ਼ ਹੋਰ ਤੇਜ਼ ਹੋ ਗਈ, ਹੁਣ ਹੋਰ ਫੇਰ ਬਹਿਣਾ ਪੈਣ ਡਿਆ। ਬਰਸਾਤੀ ਥੋੜ੍ਹੀ ਜਿਹੀ ਮਾੜੀ ਸੀ, ਮਾੜੀ ਨਿਕਲੀ। ਉੱਥੋਂ ਜਿਹੜੀ 100-100 ਰੁਪਏ ਦਿੰਦੇ ਉਹ ਲਈਆਂ ਸੀ ਤੇ ਉਹ ਵੀ ਥੋੜ੍ਹੇ ਛੇਕ ਜਿਹੇ ਹੋ ਗਏ ਬਰਸਾਤੀ 'ਚ। ਥੱਕ ਤੇ ਨਹੀਂ ਗਿਆ? ਨੇੜੇ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਦੇ। ਆਹ ਫੌਜੀ ਕੈਂਪ ਆ? ਕੀ ਆ? ਹੈਂ? ਤੇ ਸੰਗਤ ਦੇ ਰਹਿਣ ਨੂੰ ਬਣਾਇਆ ਵਾ। ਗੋਬਿੰਦ ਧਾਮ ਦੇ ਨੇੜੇ ਪਹੁੰਚ ਗਏ ਆ। ਉਹ ਉਹਦੇ ਪਰਲੇ ਬੰਨੇ ਆ ਗੋਬਿੰਦ ਧਾਮ ਗੁਰਦੁਆਰਾ ਸਾਹਿਬ। ਆਹ ਵਾ ਕੈਂਪ ਜੀ। ਆਪਾਂ ਆ ਗਏ ਆ ਜੀ ਗੁਰਦੁਆਰਾ ਗੋਬਿੰਦ ਘਾਟ। ਆਓ ਤੁਹਾਨੂੰ ਕਰਾਉਣੇ ਆ ਦਰਸ਼ਨ। ਧਾਮ ਪਹਿਲਾਂ ਗੋਬਿੰਦ ਘਾਟ ਸੀ ਉੱਥੇ 13 ਕਿਲੋਮੀਟਰ ਗੁਰਦੁਆਰਾ ਗੋਬਿੰਦ ਧਾਮ। ਲਓ ਸੰਗਤ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਹੇਮਕੁੰਟ ਸਾਹਿਬ ਗੋਬਿੰਦ ਧਾਮ। ਤੇ ਹੇਮਕੁੰਟ ਸਾਹਿਬ ਅੱਗੇ 6-7 ਕਿਲੋਮੀਟਰ ਆ, ਮਾਰਨਿੰਗ ਵਾਕ ਕਰਾਂਗੇ ਆਪਾਂ। ਲੇਕਿਨ ਹੁਣ ਆਪਾਂ ਸਟੇ ਜਿਹੜਾ ਇੱਥੇ ਕਰਾਂਗੇ ਰਾਤ, ਪ੍ਰਸ਼ਾਦਾ ਪਾਣੀ ਛਕ ਕੇ ਤੇ ਸਟੇ ਆਪਣਾ ਇੱਥੇ ਆ, ਮਾਰਨਿੰਗ ਜਿਹੜਾ ਨਿਕਲਾਂਗੇ ਫਿਰ ਆਪਾਂ। ਲਓ ਸੰਗਤ ਜੀ, ਆਪਾਂ ਚੱਲੇ ਹਾਂ ਜੀ ਅੱਜ ਹੇਮਕੁੰਟ ਸਾਹਿਬ ਦੇ ਰਸਤੇ। ਰਾਤੀ ਆਪਾਂ ਪਹੁੰਚੇ ਸੀ ਗੋਬਿੰਦ ਧਾਮ ਤੱਕ ਤੇ ਹੁਣ ਤੁਰਨ ਲੱਗੇ ਆਪਾਂ। ਮਾਰਨਿੰਗ 4:30 ਹੋ ਗਏ ਆ ਤੇ ਆਪਾਂ ਚੱਲਣ ਲੱਗੇ ਆ ਜੀ। ਸੰਗਤ ਜੀ, ਆਹ ਉਹ ਰੁੱਖ ਆ ਜਿੱਥੇ ਕਿ ਬਾਬਾ ਮੋਦਨ ਸਿੰਘ ਜਿਹੜੇ ਰਿਹਾਇਸ਼ ਕੀਤੀ ਸੀ ਜਿਨ੍ਹਾਂ ਨੇ ਆਪਣੀ, ਉਦੋਂ ਘਰ ਘੁਰ ਤੇ ਹੈਗੇ ਨਹੀਂ ਤੇ ਇੱਥੇ ਰੁੱਖ ਜਗ੍ਹਾ ਬਣਾ ਕੇ ਤੇ ਉਹ ਤਪੱਸਿਆ ਕਰਦੇ ਸੀ ਕਿ ਜਿਨ੍ਹਾਂ ਨੇ ਰੋਜ਼ ਇੱਥੋਂ ਅਪ ਡਾਊਨ ਕਰਦੇ ਸੀ 6 ਕਿਲੋਮੀਟਰ ਸੱਚਖੰਡ ਹੇਮਕੁੰਟ ਸਾਹਿਬ ਦੀ ਖੋਜ ਕੀਤੀ ਸੀ ਉਹਨਾਂ ਨੇ, ਮਤਲਬ ਕਿ ਉਹਨਾਂ ਨੂੰ ਲੱਭਿਆ ਸੀ, ਹੇਮਕੁੰਟ ਸਾਹਿਬ ਨੂੰ ਲੱਭਿਆ ਸੀ ਉਹਨਾਂ ਨੇ। ਤੇ ਇੱਥੇ ਰਹਿੰਦੇ ਹੁੰਦੇ ਸੀ ਰੋਜ਼ ਆ ਕੇ ਤੇ ਰੋਜ਼ ਜਾ ਕੇ ਦੇਖਦੇ ਹੁੰਦੇ ਸੀ ਵੀ ਹੇਮਕੁੰਟ ਸਾਹਿਬ ਨੂੰ ਲੱਭਦੇ ਹੁੰਦੇ ਸੀ। ਉਹ ਵੀ ਸਿੱਧੀ ਸਿੱਧੀ ਚੜ੍ਹਾਈ ਆ ਤੇ ਬਹੁਤ ਸਾਹ ਚੜ੍ਹਨ ਡਿਆ, ਮਤਲਬ ਕਿਤੇ ਵੀ ਪੱਧਰਾ ਥਾਂ ਨਹੀਂ ਆਉਣ ਡਿਆ, ਸਿੱਧਾ ਤਾਂਹ ਨੂੰ ਚੜ੍ਹਾਈ ਆ। 3 ਕਿਲੋਮੀਟਰ ਰਹਿ ਗਿਆ, 2 ਕਿਲੋਮੀਟਰ ਚੱਲ ਆਏ ਗੋਬਿੰਦ ਧਾਮ ਤੋਂ ਤੇ ਹੁਣ 3 ਕਿਲੋਮੀਟਰ ਰਹਿ ਗਿਆ ਤੇ ਅਗਾੜੀ 1 ਕਿਲੋਮੀਟਰ ਤੋਂ, 1.5 ਕਿਲੋਮੀਟਰ ਤੋਂ ਅਗਾੜੀ ਬਰਫ਼ ਵਾਲਾ ਏਰੀਆ ਸ਼ੁਰੂ ਹੋ ਜਾਣਾ। ਆ ਪਹਾੜ ਬਰਫ਼ ਵਾਲਾ ਦਿਖਣ ਲੱਗ ਪਏ, ਬਰੋਬਰ ਜਿਹੇ ਤੇ ਆ ਗਏ ਅਸੀਂ। ਪੂਰਾ ਉਹ ਤੇ ਬੱਦਲਾਂ 'ਚ ਮਿਲਿਆ ਪਿਆ। ਮੀਂਹ ਸਟਾਰਟ ਹੋ ਗਿਆ ਫੇਰ, ਉੱਪਰ ਪਹੁੰਚ ਗਏ ਆ ਬਰਫ਼ ਲਾਗੇ।
ਕੋਈ ਨਹੀਂ ਯਾਰ, ਸਾਰੀ ਸੰਗਤ ਨਾਲ ਆ ਆਪਣੇ। ਪਾਣੀ ਬਰਫ਼ ਵਰਗਾ ਹੀ ਗੁਰੂਆ, ਨਾ ਫਰਿੱਜ ਨਾਲ। ਸਿੱਧੀ ਸਿੱਧੀ ਚੜ੍ਹਾਈ ਆ ਨਾ, ਜੇ ਮੰਨ ਲਾ ਕਿ ਲੈਵਲ ਵੀ ਆਵੇ ਤਾਂ ਵੀ ਆ। ਅਜੇ ਆਪਾਂ ਉਹ ਉੱਥੇ ਜਾਣਾ, ਇਹ ਉਹ ਸੰਗਤ ਜਾਣ ਡਈ ਆ, ਉਹਦੇ ਪਰਲੇ ਪਾਸੇ ਜਾਣਾ ਆਪਾਂ। ਬਾਈ ਬਰਫ਼ ਪੈਣੀ ਸਟਾਰਟ ਹੋ ਗਈ ਆ ਮਾੜੀ ਮਾੜੀ। ਉੱਪਰ ਆ ਗਏ, ਗਲੇਸ਼ੀਅਰ ਦੇ ਕੋਲ ਆ ਗਈ ਆ, ਹੁਣ ਬਰਫ਼ ਪੈਣੀ ਸਟਾਰਟ ਹੋ ਗਈ ਆ। ਤੇਜ਼ ਹੁੰਦੀ ਜਾਂਦੀ ਬਰਫ਼। ਉੱਪਰ ਤੇ ਰਸਤਾ ਵੀ ਬੰਦ ਆ। ਦੇਖੋ ਹੁਣ ਜਾ ਕੇ ਉੱਪਰ, ਉੱਪਰ ਜਾ ਕੇ ਦੇਖਦੇ ਆ ਕੀ ਬਣਦਾ। ਇੱਥੇ ਰਸਤਾ ਬੰਦ ਆ, ਉੱਪਰ ਜਾਣ ਨਹੀਂ ਦੇਣ ਡਏ ਅੱਗੇ। ਗਲੇਸ਼ੀਅਰ ਦੇ ਕੋਲ ਆ ਗਏ ਆ ਤੇ ਬਹੁਤ ਜ਼ਿਆਦਾ ਸਨੋਫਾਲ ਪੈ ਰਹੀ ਹੁਣ, ਬਹੁਤ ਜ਼ਿਆਦਾ ਬਰਫ਼ ਪੈ ਰਹੀ ਆ ਹੁਣ। ਉੱਪਰ ਰਸਤਾ ਵੀ ਹਲੇ ਬੰਦ ਆ, ਥੋੜ੍ਹੀ ਦੇਰ ਲਈ ਸਾਫ਼ ਕਰਨ ਡਏ ਅੱਗੇ।
ਅੱਗੇ ਠਰੀ ਜਾਂਦੇ ਹੁਣ।
ਉਹ ਯਾਰ ਉੱਤੋਂ ਵੀਡੀਓ ਬਣਾਉਣੇ ਉੱਥੇ ਜਾ ਕੇ।
ਤੇ ਆ ਪਾ, ਫੜ ਲੈ ਜਾਂ।
ਔਖਾ ਮੈਂ ਰਿੜਕ ਕੇ ਹੱਥ ਵੇਖ ਲਾ ਲਓ।
ਉਹਦੇ ਬੈਗ 'ਚ ਪਾ ਦੇ ਫਿਰ।
ਬਰਫ਼ ਤੋਂ। ਉਹਦੇ ਮਾਮਾ ਕਿੰਨਾ ਕੁ ਪਾਉਣਾ ਈ।
ਓਏ, ਇਹਦਾ ਕਿੰਨਾ ਕੁ ਵਜਨ?
ਮੈਂ ਜਦੋਂ ਪਹਿਲਾਂ ਹੀ ਕਿਹਾ ਬੰਦਾ ਕੌੜਾ
ਆਹ ਫੋਟੋ ਖਿੱਚ ਇੱਕ। ਆਪਾਂ ਆ ਗਏ ਆ ਜੀ ਗਲੇਸ਼ੀਅਰ ਦੇ ਉੱਪਰ। ਬਹੁਤ ਬਰਫ਼ ਆ ਨੀਚੇ, ਪੈਰਾਂ 'ਚ ਵੀ ਮਤਲਬ ਕਿ ਬੜਾ ਸੰਭਲ ਕੇ ਤੁਰਨਾ ਪੈਣ ਡਿਆ ਵਾ। ਬਰਫ਼ ਹੀ ਬਰਫ਼ ਆ, ਕਰਮਚਾਰੀ ਲੱਗੇ ਹਟਾਉਣ ਤੇ ਬਰਫ਼ ਉੱਦਾਂ। ਆਹ ਬੜੇ ਤਰੀਕੇ ਨਾਲ ਪੈਰ ਰੱਖਣੇ ਪੈਂਦੇ ਆ, ਸਾਰੀ ਬਰਫ਼ ਬਹੁਤ ਤਿਲਕਣ ਆ। ਮੈਂ ਤੇ ਮਾਰਨਿੰਗ ਬੰਦ ਕਰਤਾ ਸੀ ਇੱਕ ਵਾਰੀ, ਲੇਕਿਨ ਫੇਰ ਜਿਹੜਾ ਖੋਲ੍ਹਤਾ ਵਾ। ਬਰਫ਼ ਪੈਣੋਂ ਹਟ ਗਈ ਆ, ਲੇਕਿਨ ਪਈ ਬਹੁਤ ਆ। ਅਜੇ ਉੱਪਰ ਜਾਵਾਂਗੇ। ਅਜੇ 1-1.5 ਕਿਲੋਮੀਟਰ ਪਿਆ ਹੋਰ।
ਬਹੁਤ ਟਫ ਰਸਤੇ ਆਏ ਆ। ਇੱਥੋਂ ਕਿ ਜਿਹੜਾ ਨਾ ਆ ਗਲੇਸ਼ੀਅਰ ਜਦੋਂ ਦਾ ਸ਼ੁਰੂ ਹੋਇਆ ਨਾ, ਉਦੋਂ ਦਾ ਬਹੁਤ ਸਾਹ ਚੜ੍ਹਨ ਡਿਆ। ਛਾਤੀ 'ਚ ਮਾੜੀ ਮਾੜੀ ਦਰਦ ਵੀ ਹੋਣ ਡਈ, ਕਿਉਂਕਿ ਗਲੇਸ਼ੀਅਰ ਆਕਸੀਜਨ ਘਟ ਗਈ, ਉੱਪਰ ਬਹੁਤ ਆ ਗਏ ਆ, ਬਹੁਤ ਉੱਪਰ ਆਏ ਆ। ਤੇ ਜਦੋਂ ਦਾ ਗਲੇਸ਼ੀਅਰ ਸ਼ੁਰੂ ਹੋਇਆ ਉਦੋਂ ਦਾ ਹੀ ਕੰਮ ਖਰਾਬ ਆ। ਲੇਕਿਨ ਮਹਾਰਾਜ ਨੇ ਬੜਾ ਆਸਰਾ ਬਖਸ਼ਿਆ ਵਾ। ਤੁਰੇ ਜਾਣ ਡੇ ਹੌਲੀ ਹੌਲੀ, ਮੁੰਡੇ ਨਾਲ ਆ ਪਿੰਡ ਦੇ ਆਪਣੇ, ਤੇ ਜਾਵਾਂਗੇ ਮੱਥਾ ਟੇਕ ਕੇ ਆਪਾਂ। ਬਿਲਕੁਲ ਨੇੜੇ ਆ ਗਏ ਆਪਾਂ ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ। ਉਹ ਆ ਗਿਆ ਜੀ ਗੁਰਦੁਆਰਾ ਸਾਹਿਬ। ਹੁਣ ਨਾਲ ਹੀ ਆ ਫਿਰ ਤੱਕ ਮਾਰਕੀਟ ਆ ਗਈ ਆ ਜੀ ਹੇਮਕੁੰਟ ਸਾਹਿਬ ਦੀ। ਐਂਟਰੀ ਕਰਾਂਗੇ ਹੁਣ ਆਪਾਂ।
ਮੇਰਾ ਕੰਮ ਬਣ ਗਿਆ।
ਇਸ਼ਨਾਨ ਪਾਣੀ ਕਰ ਲਿਆ ਆਪਾਂ, ਹੇਮਕੁੰਟ ਸਾਹਿਬ ਪਹੁੰਚ ਗਏ ਆਪਾਂ। ਤੇ ਹੁਣ ਆਪਾਂ ਅੰਦਰ ਮੱਥਾ ਟੇਕਾਂਗੇ ਤੇ ਫੇਰ ਲੰਗਰ ਪ੍ਰਸ਼ਾਦਾ ਛਕ ਕੇ ਤੇ ਫੇਰ ਵਾਪਸ ਜਾਵਾਂਗੇ ਆਪਾਂ, ਕਿਉਂਕਿ ਇੱਥੇ ਜ਼ਿਆਦਾ ਚਿਰ ਬਹਿਣ ਦੇ ਨੂੰ ਫੇਰ ਬਰਫ਼ ਪੈਣੀ ਸ਼ੁਰੂ ਹੋ ਗਈ ਹੈ।
ਤਿੰਨ ਦਿਨਾਂ ਦੇ ਅੰਮ੍ਰਿਤ ਵੇਲੇ ਤੋਂ ਲੈ ਕੇ ਸੰਗਤਾਂ
ਤਾਰਾ ਲੈ ਕੇ ਜਲ ਪਾਣੀ ਛਕ ਕੇ ਸਮੇਂ ਸਿਰ ਗੁਰਦੁਆਰਾ ਸ੍ਰੀ ਗੋਬਿੰਦ ਧਾਮ ਸਾਹਿਬ ਨੂੰ ਚਾਲੇ ਪਾਉਣ ਦੀ ਕਿਰਪਾਲਤਾ ਕਰੋ। ਸੰਗਤਾਂ ਨੂੰ ਬੇਨਤੀ ਹੈ, ਜਿਹੜੀ ਸੰਗਤ ਬੈਠੀ ਨਾ ਦਰਬਾਰ ਸਾਹਿਬ ਦੇ ਵਿੱਚ, ਕੰਬਲ ਤਹਿ ਲਗਾ ਕਰਕੇ ਪਿੱਛੇ ਰੱਖ ਕੇ ਸਮੇਂ ਸਿਰ ਗੁਰਦੁਆਰਾ ਸ੍ਰੀ ਗੋਬਿੰਦ ਧਾਮ ਸਾਹਿਬ ਨੂੰ।
ਲੈਣੀ ਸੀ ਆਪਾਂ ਅੰਦਰੋਂ ਮਿਲਣੀ ਆ।
ਕਿਹੜੀ?
ਹਾਂਜੀ ਸੰਗਤ ਜੀ, ਆਪਾਂ ਦਰਸ਼ਨ ਕੀਤੇ ਸ਼੍ਰੀ ਹੇਮਕੁੰਟ ਸਾਹਿਬ ਦੇ, ਹੁਣ ਆਪਾਂ ਫੇਰ ਜਾਵਾਂਗੇ ਗੋਬਿੰਦ ਧਾਮ ਤੇ। ਮਾਰਨਿੰਗ ਉੱਥੋਂ ਫੇਰ ਚੱਲਾਂਗੇ ਗੋਬਿੰਦ ਘਾਟ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।